ਪਟਿਆਲੇ ਜੇਲ੍ਹ ਦੇ ਵਿੱਚ ਬਾਬਾ ਸਰਜੀਤ ਸਿੰਘ ਸਾਹਿਬ ਜੀ ਨੇ ਅੰਮ੍ਰਿਤ ਸੰਚਾਰ ਕਰਾਇਆ।
ਹਾਂ।
ਇੰਨੀ ਫੌਜ ਸਤਿਕਾਰ ਕਰਦੀ ਸੀ ਬਾਬਾ ਜੀ ਦਾ ਕਿ ਵੀ ਗੱਲ ਹੀ ਛੱਡ ਦੋ, ਵੀ ਵਾਕਿਆ ਲੱਗਦਾ ਵੀ ਜਰਨੈਲ ਜੰਗੀ ਬੈਠਾ ਕੋਈ।
ਮਤਲਬ ਕਿੰਨੇ ਸਿੰਘਾਂ ਦੀ ਸੰਥਿਆ ਕਰਾਈ ਅੰਦਰ, ਕਈ ਮੋਨੇ ਮੁੰਡੇ ਅੰਮ੍ਰਿਤ ਛਕਾਇਆ।
ਸੰਥਿਆ ਕਰਾਈ, ਮਰਿਆਦਾ ਸਿਖਾਈ ਵੀ ਪੰਥ ਦੇ ਵਿੱਚ ਕਿਵੇਂ ਰਹਿਣਾ, ਕਿਵੇਂ ਵਿਚਰਨਾ, ਕਿਵੇਂ ਨਿਵ ਕੇ ਰਹਿਣਾ, ਕਿਵੇਂ ਗੁਰਬਾਣੀ ਪੜ੍ਹਨੀ, ਕਿਵੇਂ ਗੁਰੂ ਗੁਰੂ ਦਾ ਸਤਿਕਾਰ ਕਰਨਾ, ਕਿਵੇਂ ਆਪਣੇ ਵੱਡੇ ਵਡੇਰਿਆਂ ਦਾ ਸਤਿਕਾਰ ਕਰਨਾ, ਗ੍ਰੰਥ ਦਾ ਪੰਥ ਲਈ ਹਮੇਸ਼ਾ ਬਾਬਾ ਜੀ ਕਹਿੰਦੇ ਸਮਰਪਿਤ ਹੋ ਕੇ ਚੱਲਣਾ ਗ੍ਰੰਥ ਪੰਥ ਨੂੰ।
ਹੂੰ
ਗੁਰਸਿੱਖ ਦਾ ਇੱਕ ਫਰਜ਼ ਆ ਵੀ ਨਾ ਕਿ ਆਪਾਂ ਫਰਜ਼ੀ ਹੋ ਜਾਣਾ ਕਿ ਵੀ ਨਹੀਂ ਵੇਸਲੇ ਹੋ ਜਾਣਾ, ਵੇਸਲੇ ਨਹੀਂ ਰਹਿਣਾ, ਹਮੇਸ਼ਾ ਗ੍ਰੰਥ ਪੰਥ ਲਈ ਤਿਆਰ ਬਰ ਤਿਆਰ।
ਹੂੰ
ਅੱਖਾਂ ਨਾਲ ਹੀ ਅਗਲੇ ਗੁਰਸਿੱਖ ਦਾ ਪਾਰ ਉਤਾਰਾ ਕਰ ਸਕਦੇ ਆ, ਐਡਾ ਬਲ ਹੁੰਦਾ ਸਾਧੂ ਦੇ ਵਿੱਚ। ਇਹ ਨਹੀਂ ਕਿ ਵੀ ਪੈਸਾ ਜਾਂ ਸ਼ੋਹਰਤ ਦੇ ਨਾਲ ਤੁਸੀਂ ਕਿਸੇ ਦਾ ਜ਼ਮੀਰ ਖਰੀਦ ਲੋਗੇ, ਨਹੀਂ, ਸਾਧੂ ਦੀ ਝਰਨਾਹਟ ਨਾਲ ਖਰੀਦ ਸਕਦਾ ਹੈ ਸਿਰਫ।
ਉਹ ਫਿਰ ਇੱਕੋ ਵਾਰੀ ਸਿਰਫ ਪੰਥ 'ਚ ਇੱਕ ਵਾਰੀ ਜਾਂਦੇ ਆ ਪੰਥ 'ਚ ਗਏ ਸੀ ਬਸ, ਉਸ ਤੋਂ ਬਾਅਦ ਘਰ ਨਹੀਂ ਗਏ।
ਹਾਂ, ਘਰ ਨਹੀਂ ਗਏ।
ਬਾਬਾ ਸਰਜੀਤ ਸਿੰਘ ਜੀ।
ਹੂੰ ਉਸ ਤੋਂ ਬਾਅਦ ਘਰ ਦਾ ਮੂੰਹ ਹੀ ਨਹੀਂ ਵੇਖਿਆ।
ਹਾਂ, ਜੰਗੀ ਜਰਨੈਲ ਪੰਥ ਪਾਤਸ਼ਾਹ।
ਬਸ ਉਹ ਵੀ ਐ ਇੱਕ ਵਾਰੀ ਦਰਸ਼ਨ ਕੀਤੇ ਸੀ ਪੰਥ ਦੇ ਕਿ ਇਹ ਕੀ ਯਾਰ ਮਹਾਰਾਜ ਦੇ ਏਡੇ ਤਕੜੇ ਸਿੰਘ ਵਾ, ਉਹਨਾਂ ਨੂੰ ਮਤਲਬ ਕਿ ਜਿੱਦਾਂ ਪੈਦਾ ਹੋਇਆ ਕਿ ਮੈਂ ਵੀ ਇਹਨਾਂ ਦੇ ਦਰਸ਼ਨ ਮੇਲੇ ਕਰਾਂ, ਉਹ ਬਸ ਦਰਸ਼ਨ ਮੇਲੇ ਕਰਨ ਹੀ ਗਏ ਬਸ। ਤੇ ਉਹ ਫਿਰ ਮਤਲਬ ਕਿ ਫਿਰ ਮਤਲਬ ਘਰ ਵਾਲੇ ਮੂੰਹ ਹੀ ਨਹੀਂ ਕੀਤਾ ਉਹਨਾਂ ਨੇ,
ਆਨੰਦ ਚ ਆ ਗਏ ਫਿਰ। ਪੰਥ ਲੇਖੇ
ਕਰ ਨਹੀਂ।
ਤੇ ਫਿਰ ਉਹ ਜਥੇਦਾਰ ਬਣੇ ਵੇਖ ਲਓ ਬਾਅਦ ਚ।
ਲਾਤੀ। ਬਾਬਾ ਸੁਰਜੀਤ ਸਿੰਘ ਪੰਥ ਪਾਤਸ਼ਾਹ।
ਹਾਂਜੀ।